ਨਵੇਂ ਸਾਲ ਦੇ ਦਿਨ ਬਾਰਿਸ਼ ਪੈਣ ਦੇ ਆਸਾਰ ਨੇ। ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਹੈ। ਦੋ ਤੋਂ ਬਾਅਦ ਕੜਾਕੇ ਦੀ ਠੰਡ, ਧੁੰਦ ਕਹਿਰ ਮਚਾਵੇਗੀ ਤੇ ਲੋਕ ਸਤਰਕ ਰਹਿਣ, ਜਿਸ ਦੀ ਜਾਣਕਾਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੜਾਕੇ ਦੀ ਠੰਡ ਪਵੇਗੀ ਅਤੇ ਮੀਂਹ ਵੀ ਪਵੇਗਾ, ਜਿਸ ਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਵੇਗਾ। ਧੁੰਦ ਦਾ ਅਲਰਟ ਤੇ ਸੀਤ ਲਹਿਰ ਦਾ ਅਲਰਟ ਵੀ ਜਾਰੀ ਕੀਤਾ ਗਿਆ।
ਹਾਂਜੀ, ਇੱਕ ਵੈਸਟਰਨ ਡਿਸਟਰਬੈਂਸ ਸਿਸਟਮ ਦਾ ਅਸਰ ਰੀਜਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ ਪੰਦਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਔਰ ਕੱਲ੍ਹ ਦੋ ਦਿਨ ਪੰਜਾਬ ਦੇ ਵਿੱਚ ਡਬਲਿਊ ਡੀ ਏ ਸਿਸਟਮ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਸਕਦਾ। ਸੋ ਉਹਦੇ ਕਰਕੇ ਅੱਜ ਸਾਊਥ ਵੈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਔਰ ਕੱਲ੍ਹ ਨੂੰ ਸੈਂਟਰਲ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਜਾਂ ਗਰਜ ਚਮਕ ਹੋ ਸਕਦੀ ਹੈ। ਔਰ ਉਹਦੇ ਤੋਂ ਬਾਅਦ ਜਿਹੜਾ ਫਿਰ ਸੰਘਣੀ ਧੁੰਦ ਔਰ ਕਲੀਅਰ ਸਕਾਈ ਕੰਡੀਸ਼ਨਸ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਅੱਜ ਔਰ ਕੱਲ੍ਹ ਜਿਹੜਾ ਯੈਲੋ ਅਲਰਟ ਕਾਫੀ ਡਿਸਟ੍ਰਿਕਟਸ ਵਾਸਤੇ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਔਰ ਫਿਰ ਕੱਲ੍ਹ ਤੋਂ ਜਿਹੜਾ ਸਾਊਥ ਡਿਸਟ੍ਰਿ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ, ਸੰਘਣੀ ਧੁੰਦ ਉੱਥੇ ਹੋ ਸਕਦੀ ਹੈ। ਔਰ ਦੋ, ਤਿੰਨ, ਚਾਰ ਤਰੀਕ ਨੂੰ ਫਿਰ ਜਿਹੜੀ ਸੰਘਣੀ ਧੁੰਦ ਔਰ ਕੋਲਡ ਵੇਵ ਕੰਡੀਸ਼ਨਸ ਪੰਜਾਬ ਦੇ ਵਿੱਚ ਕਈ ਥਾਵਾਂ 'ਤੇ ਦੇਖਣ ਨੂੰ ਮਿਲ ਸਕਦੀਆਂ ਨੇ ਔਰ ਇਹਦੇ ਵਾਸਤੇ ਵੀ ਔਰੇਂਜ ਔਰ ਯੈਲੋ ਅਲਰਟਸ ਜਿਹੜੇ ਕੁਝ ਡਿਸਟ੍ਰਿਕਟਸ ਵਾਸਤੇ ਜਾਰੀ ਕੀਤੇ ਗਏ ਨੇ।
ਫੋਗ ਨੂੰ ਲੈ ਕੇ ਵੀ ਅਲਰਟ?
ਬਿਲਕੁਲ ਜੀ, ਅੱਜ ਔਰ ਕੱਲ੍ਹ ਜਿਹੜਾ ਯੈਲੋ ਅਲਰਟ ਹੈ ਉਹ ਜਿਹੜੀ ਗਰਜ ਚਮਕ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ ਉਹਦੇ ਵਾਸਤੇ ਹੈ। ਔਰ ਦੋ ਤਰੀਕ ਤੋਂ ਸੰਘਣੀ ਧੁੰਦ ਵਾਸਤੇ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਔਰ ਕੁਝ ਵਾਸਤੇ ਯੈਲੋ ਅਲਰਟ ਫਿਰ ਜਾਰੀ ਕੀਤਾ ਗਿਆ
ਸ਼ੀਤ ਲਹਿਰ, ਉਹਦੇ ਲਈ ਵੀ ਅਲਰਟ?
ਹੈ। ਬਿਲਕੁਲ ਜੀ, ਯੈਲੋ ਔਰ ਔਰੇਂਜ ਅਲਰਟ ਹੈਗਾ। ਦੋ ਔਰ ਤਿੰਨ ਤਰੀਕ ਨੂੰ ਸਾਊਥ ਵੈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਜਿਹੜਾ ਔਰੇਂਜ ਅਲਰਟ ਹੈ ਔਰ ਕੁਝ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਔਰ ਚਾਰ ਤਰੀਕ ਨੂੰ ਸਾਰੇ ਹੀ ਡਿਸਟ੍ਰਿਕਟਸ ਵਾਸਤੇ ਜਿਹੜਾ ਯੈਲੋ ਅਲਰਟ ਜਾਰੀ ਕੀਤਾ
ਮੈਮ, ਬਰਸਾਤ ਤੋਂ ਬਾਅਦ ਟੈਂਪਰੇਚਰ 'ਚ ਹੋਰ ਗਿਰਾਵਟ ਦਰਜ ਹੋ ਸਕਦੀ ਹੈ?
ਗਿਆ। ਬਰਸਾਤ ਤੋਂ ਬਾਅਦ ਕਿਉਂਕਿ ਹੁਣ ਜਿਹੜੀਆਂ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਕਲਾਊਡੀ ਕੰਡੀਸ਼ਨਸ ਦੇ ਵਿੱਚ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆ ਜਾਂਦੀ ਹੈ ਕਿਉਂਕਿ ਧੁੱਪ ਪ੍ਰੋਪਰ ਨਹੀਂ ਹੁੰਦੀ। ਜਿਵੇਂ ਅੱਜ ਦਾ ਟੈਂਪਰੇਚਰ ਪੰਦਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਸੋ ਅੱਜ ਔਰ ਕੱਲ੍ਹ ਦੋ ਦਿਨ ਇਹ ਇਫੈਕਟ ਹੋ ਸਕਦਾ, ਪਰ ਪਰਸੋਂ ਤੋਂ ਜਿਹੜਾ ਸੰਘਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਹੋ ਸਕਦੀ ਹੈ, ਬਟ ਡੇ ਟਾਈਮ ਟੈਂਪਰੇਚਰ ਦੇ ਵਿੱਚ ਕੋਈ ਗਿਰਾਵਟ ਐਕਸਪੈਕਟਡ ਨਹੀਂ
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹੈ। ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਅੱਜ ਔਰ ਕੱਲ੍ਹ ਦੋ ਦਿਨ ਕੁਝ ਥਾਵਾਂ 'ਤੇ ਜਿਹੜੀ ਹਲਕੀ ਬਾਰਿਸ਼ ਜਾਂ ਗਰਜ ਚਮਕ ਹੋ ਸਕਦੀ ਹੈ ਔਰ ਉਹਦੇ ਤੋਂ ਬਾਅਦ ਫਿਰ ਸੰਘਣੀ ਧੁੰਦ ਦੀਆਂ ਕੰਡੀਸ਼ਨਸ ਪ੍ਰੀਵੇਲ ਕਰਨਗੀਆਂ। ਸੋ ਸਾਰਿਆਂ ਨੂੰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ, healthy ਡਾਈਟ ਜ਼ਰੂਰ ਲੈਣੀ ਚਾਹੀਦੀ ਹੈ, ਐਕਸਪੋਜ਼ਰ ਜਿੰਨਾ ਹੋ ਸਕੇ ਬਚਾਅ ਰੱਖਣਾ ਚਾਹੀਦਾ, ਘੱਟ ਤੋਂ ਘੱਟ ਐਕਸਪੋਜ਼ਰ ਕਰਨਾ ਚਾਹੀਦਾ। ਔਰ ਸੈਕੰਡਲੀ, ਦੋ ਤਰੀਕ ਤੋਂ ਫਿਰ ਜਿਹੜੀ ਸੰਘਣੀ ਧੁੰਦ ਹੋ ਸਕਦੀ ਹੈ। ਇੱਕ ਤਰੀਕ ਤੋਂ ਹੀ ਸਾਊਥ ਵੈਸਟਰਨ ਡਿਸਟ੍ਰਿਕਟਸ ਦੇ ਵਿੱਚ ਸੰਘਣੀ ਧੁੰਦ ਹੋ ਸਕਦੀ ਹੈ, ਉਹਦੇ ਵਾਸਤੇ orange alert south western districts ਵਾਸਤੇ ਇੱਕ ਤਰੀਕ ਨੂੰ ਵੀ ਹੈ। ਔਰ ਦੋ ਤੋਂ ਫਿਰ ਲਗਭਗ ਸਾਰੇ ਡਿਸਟ੍ਰਿਕਟਸ ਦੇ ਵਿੱਚ ਸੰਘਣੀ ਧੁੰਦ ਹੋ ਸਕਦੀ ਹੈ, ਕੋਲਡ ਵੇਵ ਕੰਡੀਸ਼ਨਸ ਬਣ ਸਕਦੀਆਂ ਨੇ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਵਿਜ਼ੀਬਿਲਿਟੀ ਬਹੁਤ ਘੱਟ ਜਾਂਦੀ ਹੈ ਔਰ ਡਰਾਈਵ ਕਰਨ ਦਾ ਧਿਆਨ ਰੱਖੋ ਔਰ ਜਿੰਨਾ ਹੋ ਸਕੇ ਟਰੈਵਲ ਅਰਲੀ ਮਾਰਨਿੰਗ ਔਰ ਸ਼ਾਮ ਔਰ ਰਾਤ ਦੇ ਟਾਈਮ 'ਤੇ ਅਵੋਇਡ ਕਰੋ।
ਇਸ ਬਰਸਾਤ ਦਾ ਫਸਲਾਂ ਦੇ ਉੱਤੇ ਕੀ ਫਰਕ?
ਹਾਂਜੀ, ਫਸਲਾਂ ਵਾਸਤੇ ਬਰਸਾਤ ਫੇਵਰੇਬਲ ਹੀ ਹੋਏਗੀ ਕਿਉਂਕਿ ਹੈਵੀ ਰੇਨ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ। ਸੋ ਉਹਦੇ ਨਾਲ ਰਿਕੁਆਇਰਡ ਮੋਇਸਚਰ ਜ਼ਰੂਰ ਜਿਹੜਾ ਸੋਇਲ ਨੂੰ ਔਰ ਕ੍ਰੌਪ ਨੂੰ ਮਿਲ ਸਕਦਾ।
ਸੋ ਦੱਸ ਦਈਏ ਕਿ ਲਗਾਤਾਰ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਕੜਾਕੇ ਦੀ ਠੰਡ ਕਰਕੇ ਲੋਕ ਕੁੰਗੜਦੇ ਨਜ਼ਰ ਆ ਰਹੇ ਨੇ ਤੇ ਹੁਣ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਹਦੇ ਚੱਲਦੇ ਠੰਡ ਦੇ ਵਿੱਚ ਹੋਰ ਵਾਧਾ ਹੋਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।